ਟਰਾਲੀ 'ਚ ਭਰ ਲਿਆ ਟਰਾਲੇ ਜਿੰਨਾ ਮਾਲ, ਪਰਾਲੀ ਦੀਆਂ ਗੱਠਾਂ ਨਾਲ ਭਰੀ ਟਰਾਲੀ ਦਾ ਹੋ ਗਿਆ ਐਕਸੀਡੈਂਟ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਇਹ ਤਸਵੀਰ ਹੈ, ਇਹ ਹਾਦਸਾ ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਵਾਪਰਿਆ। ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰਾਲੀ ਦੇ ਵਿੱਚ ਪਰਾਲੀ ਦੀਆਂ ਗੱਠਾਂ ਭਰੀਆਂ ਹੋਈਆਂ ਨੇ ਤੇ ਇਹ ਪਰਾਲੀ ਨਾਲ ਭਰੀ ਟਰਾਲੀ ਹਾਦਸਾਗ੍ਰਸਤ ਹੋ ਗਈ ਤੇ ਨੈਸ਼ਨਲ ਹਾਈਵੇ ਦੇ ਉੱਪਰ ਪਲਟ ਗਈ, ਜਿਸ ਤੋਂ ਬਾਅਦ ਸੜਕ ਦੇ ਉੱਤੇ ਵਾਹਨਾਂ ਦੀਆਂ ਲੰਬੀਆਂ ਲੰਬੀਆਂ ਕਤਾਰਾਂ ਲੱਗ ਗਈਆਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਕਦਰ ਟਰੈਕਟਰ ਟਰਾਲੀ ਦੇ ਵਿੱਚ ਪਰਾਲੀ ਦੀਆਂ ਗੱਠਾਂ ਨੂੰ ਲੋਡ ਕੀਤਾ ਗਿਆ ਹੈ। ਸਮਰੱਥਾ ਤੋਂ ਵੱਧ ਪਰਾਲੀ ਲੋਡ ਕੀਤੀ ਹੋਈ ਹੈ। ਇਸ ਦੇ ਵਿੱਚ ਮਾਲ ਜ਼ਿਆਦਾ ਹੋਣ ਕਾਰਨ ਜਦੋਂ ਇੱਕ ਖੱਡੇ ਦੇ ਵਿੱਚ ਟਰੈਕਟਰ ਵੱਜਦਾ ਹੈ ਤਾਂ ਉਸ ਦਾ ਐਕਸਲ ਟੁੱਟ ਜਾਂਦਾ ਹੈ ਤੇ ਹਾਈਵੇ ਦੇ ਉੱਤੇ ਹੀ ਉਹ ਪਲਟ ਜਾਂਦਾ ਹੈ, ਜਿਸ ਕਾਰਨ ਹਾਈਵੇ ਤੇ ਲੰਬਾ ਜਾਮ ਲੱਗ ਗਿਆ, ਕਿਉਂਕਿ ਪੂਰਾ ਰਸਤਾ ਹੀ ਟਰੈਕਟਰ ਟਰਾਲੀ ਦੇ ਪਲਟਣ ਕਾਰਨ ਬਲੌਕ ਹੋ ਗਿਆ ਹੈ। ਇਸ ਹਾਦਸੇ ਦੇ ਵਿੱਚ ਰਾਹਤ ਵਾਲੀ ਗੱਲ ਇਹ ਰਹੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਮੌਜੂਦ ਲੋਕਾਂ ਮੁਤਾਬਕ ਇੰਨੀਆਂ ਓਵਰਲੋਡ ਟਰਾਲੀਆਂ ਢਿਲਵਾਂ ਅਤੇ ਬਿਆਸ ਦੇ ਹਾਈਟੈਕ ਨਾਕੇ ਤੋਂ ਲੰਘ ਕੇ ਇੱਥੇ ਪਹੁੰਚਦੀਆਂ ਨੇ, ਪਰ ਇਸ ਪਾਸੇ ਕੋਈ ਵੀ ਧਿਆਨ ਨਹੀਂ ਦੇ ਰਿਹਾ। ਉਹਨਾਂ ਕਿਹਾ ਕਿ ਜੇਕਰ ਟਰੈਕਟਰ ਥੋੜਾ ਜਿਹਾ ਕਰੀਬ 4 ਫੁੱਟ ਵੀ ਅੱਗੇ ਹੁੰਦਾ ਤਾਂ ਟਰੈਕਟਰ ਚਾਲਕ ਦੀ ਜਾਨ ਵੀ ਜਾ ਸਕਦੀ ਸੀ, ਨਾਲ ਹੀ ਨਾਲ ਪੁਲ ਹੇਠੋਂ ਲੰਘ ਰਹੇ ਹੋਰਨਾਂ ਲੋਕਾਂ ਦਾ ਵੀ ਨੁਕਸਾਨ ਹੋ ਸਕਦਾ ਸੀ। ਦੇਖ ਸਕਦੇ ਹੋ ਟਰੈਕਟਰ ਟਰਾਲੀ ਦੇ ਵਿੱਚ ਕਿਸ ਕਦਰ ਮਾਲ ਭਰਿਆ ਹੋਇਆ ਹੈ, ਲੋਡ ਕੀਤੀ ਹੋਈ ਹੈ ਪਰਾਲੀ, ਤਾਂ ਇਹ ਟਰੈਕਟਰ ਟਰਾਲੀ ਹਾਦਸਾਗ੍ਰਸਤ ਹੋ ਗਈ ਤੇ ਨੈਸ਼ਨਲ ਹਾਈਵੇ ਦੇ ਉੱਪਰ ਪਲਟ ਗਈ। ਤਸਵੀਰਾਂ ਮੌਕੇ ਦੀਆਂ ਨੇ, ਦੇਖ ਸਕਦੇ ਹੋ ਕਿਸ ਤਰੀਕੇ ਨਾਲ। ਪਰ ਰਾਹਤ ਵਾਲੀ ਗੱਲ ਇਹ ਰਹੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਆਹ ਟਰਾਲੀ ਪਹਿਲਾਂ ਜੀ ਢੋਥ ਢਿਲਵਾਂ ਤੋਂ ਲੰਘ ਕੇ ਆਈ ਨਾਕੇ ਦੇ ਉੱਤੋਂ, ਨਾ ਤੇ ਉਹਨਾਂ ਨੇ ਰਾਹ 'ਚ ਰੋਕਿਆ। ਮੇਰੇ ਹਿਸਾਬ ਨਾਲ ਦੋ ਟਰਾਲਿਆਂ ਦਾ ਮਾਲ ਆ ਤੇ ਦਰਿਆ ਦੇ ਉੱਤੇ ਵੀ ਨਾਕਾ ਵਾ।
ਦਰਿਆ ਦਾ ਨਾਕਾ, ਦਰਿਆ ਦੇ ਵੀ ਨਾਕਾ ਬਾਅਦ
ਤੇ ਆਹ ਟਾਇਰ ਵੇਖੋ ਜੀ, ਕਿੱਡੀ ਜ਼ੋਰ ਦੀ ਉਹਨੇ ਬ੍ਰੇਕ ਮਾਰੀ ਹੋਊਗੀ, ਸਾਰੇ ਟਾਇਰ ਘਸੇ ਆ। ਤੇ ਇਹੋ ਜੇ ਥੱਲੇ ਚੱਲ ਜਾਂਦਾ ਤੇ ਡਰਾਈਵਰ ਦਾ ਕੀ ਬਣਦਾ? ਲਾਗੋਂ ਵੇਖ ਲਓ, ਕੋਈ ਸਕੂਟਰ, ਮੋਟਰਸਾਈਕਲ ਜਾਂ ਗੱਡੀ ਵਾਲਾ ਵੀ ਹੁੰਦਾ, ਉਹਦਾ ਕਿੱਡਾ ਨੁਕਸਾਨ ਹੋਣਾ ਹੈ ਤੇ ਜੇ ਜਾਂ ਉਹਦੀ ਜਾਨ ਵੀ ਜਾ ਸਕਦੀ ਸੀ।
ਜਾਨ ਵੀ ਜਾ ਸਕਦੀ।
ਪਹਿਲਾਂ ਟਾਇਰ ਦੀ ਵੇਖ ਲਓ, ਕਿੱਡੀ ਜ਼ੋਰ ਨਾਲ ਬ੍ਰੇਕ ਮਾਰੀ, ਐਕਸਲ ਵੀ ਟੁੱਟ ਗਿਆ ਉਹਦਾ। ਉਹਨੇ ਕੰਟਰੋਲ ਨਹੀਂ ਕੀਤਾ ਕਿਉਂਕਿ ਵਜ਼ਨ ਬਹੁਤ ਜ਼ਿਆਦਾ ਵਾ। ਇਹ ਪੂਰਾ ਟਰਾਲੇ ਦੇ ਉੱਤੇ ਮਾਲ, ਟਰਾਲੇ ਤੋਂ ਵੀ ਵੱਧ ਹੀ ਹੋਣਾ ਵਾ। ਤੇ ਇਹ ਸਿਰਫ ਪੈਸਿਆਂ ਪਿੱਛੇ ਇਹ ਕੁਛ ਕਰਨ ਦੇ ਆ ਵੀ ਪੈਸੇ ਪਹਿਲਾਂ ਵੇਖ ਲਓ, ਆਪਣੀ ਜਾਨ ਤੇ ਵੇਖ ਲਓ ਨਾਲ। ਇੱਧਰ ਵੇਖੋ ਜੀ, ਪਹਿਲਾਂ ਬਿਆਸ ਵੀ ਹਾਈਟੈਕ ਨਾਕਾ ਵਾ, ਢਿਲਵਾਂ ਵੀ ਹਾਈਟੈਕ ਨਾਕਾ ਵਾ, ਉੱਥੇ ਵੀ ਕੈਮਰੇ ਲੱਗੇ ਆ, ਉਹਦੀ ਰਿਕਾਰਡਿੰਗ ਕਢਾ ਕੇ ਵੇਖ ਲੈਣ। ਉਹ ਵੀ ਅੰਦਰ ਹੀ ਬੈਠੇ ਹੋਣੇ ਆ, ਉਹਨਾਂ ਨੇ ਕਦੀ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਹੋਣੀ ਵੀ ਇੰਨਾ ਮਾਲ ਭਰਿਆ ਵਾ ਤੇ ਕਿਉਂ ਇਹਨਾਂ ਨੂੰ ਰੋਕ ਕੇ ਤੇ ਕਿਹਾ ਜਾਵੇ। ਉਹ ਵੀ ਅੰਦਰ ਬੈਠੇ ਹੋਣੇ ਚੁੱਪ ਕਰਕੇ।
ਗੁਰਸੇਵਕ ਜੀ।
ਗੁਰਸੇਵਕ, ਕਿਹੜਾ ਪਿੰਡ ਆਪਣਾ?
ਮਨਿਆਣਾ ਜੀ ਮੇਰਾ ਪਿੰਡ, ਪਿੰਡ ਮਨਿਆਣਾ, ਜ਼ਿਲ੍ਹਾ ਸੰਗਰੂਰ ਜੀ, ਤਹਿਸੀਲ ਮੂਨਕ।
ਜ਼ਿਲ੍ਹਾ? ਤਹਿਸੀਲ? ਇਹ ਕਿੱਥੇ ਚੱਲੇ ਸੀ?
ਮੈਂ ਫੈਕਟਰੀ 'ਚ ਬੁੱਟਰ।
ਕਿਹੜੀ?
ਬੁੱਟਰ ਬੁੱਟਰ।
ਬੁੱਟਰ ਫੈਕਟਰੀ ਹੈ। ਕਿੱਥੋਂ ਲੱਦਿਆ ਸੀ?
ਇਹ ਉੱਚੇ ਪਿੰਡੋਂ ਜੀ।
ਕੀ ਕਾਰਨ ਹੋਇਆ ਕਿ ਸਾਈਡ ਸੂਟ ਵੱਜੀ, ਕੀ ਗੱਲ ਹੋ ਗਈ ਹੈ?
ਨਾ ਜੀ, ਟਾਇਰ ਦਾ ਐਕਸਲ ਟੁੱਟ ਗਿਆ ਪਰਲਾ।
ਐਕਸਲ ਟੁੱਟ ਗਿਆ?
ਹਾਂਜੀ, ਟਾਇਰ ਮੁੱਸ ਗਿਆ।
ਓਕੇ।
ਬ੍ਰੇਕ ਲਾਉਂਦਾ ਸੀਗਾ, ਉੱਧਰੋਂ ਆਉਂਦਾ ਸੀ ਟਰੈਕਟਰ, ਹੌਲੀ ਹੌਲੀ ਆਉਂਦਾ।
ਸਪੀਡ ਤੁਹਾਡੀ ਤੇਜ਼ ਸੀ ਕਿ ਹੌਲੀ?
ਹੌਲੀ ਜੀ ਤੀ, ਇੰਨੀ ਸਪੀਡ ਨਹੀਂ ਤੀ, ਕਿਉਂਕਿ ਉਰੇ ਖੱਡਾ ਜੀ ਆ, ਖੱਡੇ ਕਰਕੇ ਮੈਂ ਉੱਧਰੋਂ ਹੌਲੀ ਲਿਆਉਂਦਾ ਸੀ।
ਸਰ ਜੀ, ਮੈਂ RPO Avtar Singh, highway patrolling road ਤੋਂ। ਜੇ ਓਵਰਲੋਡ ਟਰਾਲਾ ਚੱਲਦੇ ਆ ਤੇ ਆਹ ਕਾਰਨ ਹੁੰਦੇ ਆ, ਲੋਕਾਂ ਦਾ ਨੁਕਸਾਨ ਕਰਾਉਂਦੇ ਆ ਰਸਤੇ 'ਚ ਵੀ।
ਇਹ ਇੰਨਾ ਜ਼ਿਆਦਾ ਮਾਲ ਤੇ ਲੋਡ ਕੀਤਾ ਵੀ ਮਾੜਾ ਜਿਹਾ ਵੀ ਗਿਆ ਤੇ ਕਿਸੇ ਦਾ ਨੁਕਸਾਨ ਕਰ ਸਕਦਾ ਰਸਤੇ 'ਚ। ਇਹ ਬੰਦ ਹੋਣੇ ਚਾਹੀਦੇ। ਇਹ ਟਰਾਲੀ ਦਾ ਮਾਲ ਆ, ਟਰਾਲੇ ਦਾ ਮਾਲ ਆ, ਟਰਾਲੇ ਤੋਂ ਵੀ ਜ਼ਿਆਦਾ, ਤੇ ਟਰੈਕਟਰ ਟਰਾਲੀ ਤੇ ਲੋਡ ਕਰਿਆ ਹੋਇਆ। ਬਿਲਕੁਲ ਬਿਲਕੁਲ, ਇਹ ਤੇ ਕੁਦਰਤੀ ਸਾਰਿਆਂ ਦਾ ਕੋਈ ਲਾਗੇ ਨਹੀਂ ਸੀ, ਬਚਾਅ ਹੋ ਗਿਆ, ਤੇ ਜਿਹੜਾ ਲਾਗੇ ਹੁੰਦਾ ਉਹ ਗਿਆ ਸੀ। ਕਾਰ ਵੀ ਗਈ, ਬੰਦਾ ਵੀ ਗਿਆ ਸੀ। ਕੀ ਕਹਿ ਸਕਦੇ ਆ? ਜਾਂ ਇਹਨਾਂ ਨੂੰ ਨਾ ਰੋਕਣਾ ਨਹੀਂ ਚਾਹੀਦਾ ਪੁਲਿਸ ਨੂੰ, ਕੋਈ ਨਜਾਇਜ਼ ਹੈ। ਇੱਕ ਤੂੜੀ ਵਾਲੇ ਝੰਬ ਆ, ਇਹ ਟਰਾਲੀਆਂ ਜਿਹੜੀਆਂ ਇਹ ਗਲਤ ਆ, ਨਜਾਇਜ਼ ਆ, ਇਹ ਹਾਈਵੇ ਤੇ ਚੱਲ ਨਹੀਂ ਸਕਦੀਆਂ ਸਹੀ ਹਿਸਾਬ ਨਾਲ ਦੇਖਿਆ ਜਾਵੇ। ਇਹ ਮੰਗ ਕਰਦੇ ਕਿ ਇਹਨਾਂ ਤੇ ਕੰਟਰੋਲ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਬਚਾਅ ਹੋਵੇ। ਹੁਣ ਹਜ਼ਾਰਾਂ ਹੀ ਗੱਡੀਆਂ ਖੱਜਲ ਖਰਾਬ ਹੋਣ ਡੀਆਂ ਪਿੱਛੇ ਇਹਨਾਂ ਦੀ ਵਜ੍ਹਾ ਨਾਲ ਲੋਕ ਖਰਾਬ ਹੋ ਰਹੇ ਆ। ਕੋਈ ਪੇਸ਼ੈਂਟ ਹੋ ਸਕਦਾ, ਕੋਈ ਮਰੀਜ਼ ਹੋ ਸਕਦਾ, ਉਹ ਹੁਣ ਪਹੁੰਚ ਜੂਗਾ ਇੰਨੀ ਜਾਮ ਦੇ ਵਿੱਚ ਪਿੱਛੋਂ? ਛੋਟੀ ਜਿਹੀ ਇਹਨਾਂ ਦੀ ਗਲਤੀ ਆ ਤੇ ਸਭ ਦਾ ਨੁਕਸਾਨ ਹੋ ਰਿਹਾ।